ਚਾਰ ਜੂਨ ਨੂੰ ਸਵੇਰੇ ਲਗਭਗ ਗਿਆਰਾਂ ਵਜੇ ਇੱਕ ਲੜਕੀ, ਜੋ ਮੋਹਾਲੀ ਦੀ ਰਿਹਾਇਸ਼ੀ ਹੈ, ਜੋ ਚੰਡੀਗੜ੍ਹ ਕਾਲਜ ਦੀ ਵਿਦਿਆਰਥਣ ਹੈ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਦੇ ਦਫ਼ਤਰ ਪੁੱਜੀ। ਉਸ ਦੇ ਕਹਿਣ ਅਨੁਸਾਰ ਉਸਨੇ ਦੋ ਦਿਨ ਪਹਿਲਾਂ ਆਪਣੇ ਮਾਪਿਆਂ ਵੱਲੋਂ ਉਸ ਨੂੰ ਕੀਤੇ ਜਾ ਰਹੇ ਅਣਚਾਹੇ ਦੁਖਦਾਈ ਵਿਵਹਾਰ ਦੇ ਕਾਰਨ ਆਪਣੇ ਘਰ ਚੋਂ ਕੱਢ ਦਿੱਤਾ ਗਿਆ ਸੀ ਅਤੇ ਜਦੋਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਦੇ ਫਰੰਟ ਆਫਿਸ ਵਿੱਚ ਪੁੱਜੀ ਤਾਂ ਸੀਜੀਐਮ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅੰਮ੍ਰਿਤਸਰ ਅਮਰਦੀਪ ਸਿੰਘ ਬੈਂਸ ਵੱਲੋਂ ਉਸ ਦੀ ਮੁਸ਼ਕਲਾਂ ਨੂੰ ਸੁਣਿਆ ਗਿਆ ਅਤੇ ਉਸ ਨੂੰ ਹੌਸਲਾ ਦਿੱਤਾ ਗਿਆ ਕਿ ਉਸ ਦੀ ਹਰ ਮੁਸ਼ਕਿਲ ਦਾ ਹੱਲ ਕੀਤਾ ਜਾਵੇਗਾ ਅਤੇ ਸਮਝਾਉਣ ਤੋਂ ਬਾਅਦ ਲੜਕੀ ਮੋਹਾਲੀ ਵਿੱਚ ਆਪਣੇ ਮਾਤਾ-ਪਿਤਾ ਦੇ ਘਰ ਵਾਪਸ ਜਾਣ ਲਈ ਸਹਿਮਤ ਹੋ ਗਈ। ਉਸ ਦੇ ਮਾਤਾ-ਪਿਤਾ ਵੀ ਆਪਣੀ ਬੇਟੀ ਨੂੰ ਆਪਣੇ ਘਰ ਵਾਪਸ ਲੈ ਜਾਣ ਲਈ ਸਹਿਮਤ ਹੋ ਗਏ।
ਮੈਂ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮਿਤੀ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਲੜਕੀ ਸਾਡੇ ਦਫ਼ਤਰ ਵਿਖੇ ਆਈ ਸਵੇਰੇ ਕਰੀਬ ਗਿਆਰਾਂ ਵਜੇ ਅਤੇ ਉਸਨੇ ਦੱਸਿਆ ਕਿ ਉਹ ਆਪਣੇ ਘਰ ਤੋਂ ਭੱਜ ਕੇ ਆਈ ਹੈ। ਉਸ ਦੀ ਉਮਰ ਕਰੀਬ ਇੱਕੀ ਸਾਲ ਦੀ ਹੈ ਅਤੇ ਜਦੋਂ ਉਸ ਦਾ ਸਾਰਾ ਮਾਮਲਾ ਸੁਣਿਆ ਗਿਆ ਤਾਂ ਇਹ ਪਤਾ ਲੱਗਿਆ ਕਿ ਲੜਕੀ ਦੋ ਅਤੇ ਤਿੰਨ ਦੀ ਦਰਮਿਆਨੀ ਰਾਤ ਅੰਮ੍ਰਿਤਸਰ ਵਿਖੇ ਕਿਸੇ ਆਪਣੀ ਸਹੇਲੀ ਦੇ ਘਰ ਰਹੀ ਅਤੇ ਤਿੰਨ ਤੇ ਚਾਰ ਦੀ ਦਰ- ਦਰਮਿਆਨੀ ਰਾਤ ਉਹ ਸ੍ਰੀ ਦਰਬਾਰ ਸਾਹਿਬ ਵਿਖੇ ਆਸਰਾ ਲੈ- ਲੈ ਕੇ ਰਹੀ। ਫਿਰ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਬੱਚੇ, ਤੇਰੀ ਕੀ ਮੁਸ਼- ਮਜਬੂਰੀ ਹੈ, ਤਾਂ ਉਸਨੇ ਦੱਸਿਆ ਕਿ ਉਹ ਆਪਣੇ ਘਰਦਿਆਂ ਤੋਂ ਪਰੇਸ਼ਾਨ ਹੈ, ਜੋ ਕਿ ਉਸ ਨੂੰ ਉਸ ਦੇ ਕਹਿਣ ਮੁਤਾਬਕ ਤੰਗ ਪਰੇਸ਼ਾਨ ਕਰਦੇ ਹਨ। ਫਿਰ ਬੱਚੇ ਨੂੰ ਮਨਾਇਆ ਗਿਆ, ਉਸ ਨੂੰ ਸਾਰੀ ਗੱਲ ਸਮਝਾਈ ਗਈ ਤੇ ਉਹ ਉਸਨੇ ਇੱਕ ਲਿਖਤੀ ਦਰਖਾਸਤ ਦਿੱਤੀ, ਜਿਸ ਦੇ ਮੁਤਾਬਕ ਉਸਨੇ ਆਪਣੇ ਮਾਪਿਓ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਚਾਹੀ, ਪਰ ਆਪਣੇ ਮਾਪਿਓ ਦੇ ਨਾਲ ਮੀਡੀਏਸ਼ਨ ਵਾਸਤੇ ਰਾਜ- ਰਜ਼ਾਮੰਦ ਹੋ ਗਈ। ਫਿਰ ਮੇਰੇ ਵੱਲੋਂ ਬੱਚੇ ਦੀ ਆਨਲਾਈਨ ਮੀਡੀਏਸ਼ਨ ਕਰਾਈ ਗਈ, ਜਿਸ ਵਿੱਚ ਉਸਦੇ ਮਾਪਿਓ ਨੂੰ ਕਰੀਬ ਦੋ ਤਿੰਨ ਘੰਟੇ ਗੱਲਬਾਤ ਕਰਾਉਣ ਤੋਂ ਬਾਅਦ ਅਤੇ ਵਿਚਾਰ ਵਿਮਰਸ਼ ਤੋਂ ਬਾਅਦ ਬੱਚਾ ਆਪਣੇ ਘਰੇ ਜਾਣ ਲਈ ਰਾਜ਼ੀ ਹੋ ਗਿਆ ਅਤੇ ਲੜਕੀ ਨੂੰ ਜਦੋਂ ਉਹ ਰਾਜ਼ੀ ਹੋ ਗਈ ਅਤੇ ਫਿਰ ਸ਼ਾਮ ਕਰੀਬ ਸਾਢੇ ਦਸ ਦੇ ਕਰੀਬ ਉਸਦੇ ਮਾਪਿਓ ਆਏ ਅਤੇ ਇਸ ਸੰਬੰਧੀ ਜੋ ਮਿਸਿੰਗ ਰਿਪੋਰਟ ਉਸਦੇ ਮਾਪਿਓ ਨੇ ਸੰਬੰਧਿਤ ਪੁਲਿਸ ਥਾਣੇ ਮੋਹਾਲੀ ਵਿੱਚ ਲਿਖਾਈ ਸੀਗੀ, ਉੱਥੇ ਵੀ ਜਾਣਕਾਰੀ ਦਿੱਤੀ ਗਈ ਕਿ ਬੱਚਾ ਮਿਲ ਗਿਆ ਹੈ ਅਤੇ ਜੋ ਵੀ ਯੋਗ ਉਹਨਾਂ ਨੇ ਆਪਣੀ ਰਿਪੋਰਟਿੰਗ ਕਰਨੀ ਹੈ, ਉਹ ਕਰ ਸਕਦੇ ਨੇ।